ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, ਕ੍ਰਾਸ ਸਟਿਚ ਦੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ ਪੈਣਾ, ਐਂਡ ਤੱਕ ਜਰੂਰ ਦੇਖਣਾ। ਐਂਡ ਵੀਡੀਓ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸਾਈਡ ਤੇ ਘੰਟੀ ਵਾਲਾ ਬਟਨ ਆ, ਉਹਨੂੰ ਪ੍ਰੈਸ ਕਰ ਦਿਓ ਜੀ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਜਿਹੜੇ ਆਪਾਂ ਨੇ ਅੱਜ ਵਾਲੇ ਸੂਟ ਰੈਡੀ ਕੀਤੇ ਨੇਗੇ, ਉਹ ਕ੍ਰਾਸ ਸਟਿਚ ਦੇ ਵਿੱਚ ਰੈਡੀ ਕੀਤੇ ਨੇ। ਤੇ ਜਿਹੜਾ ਸੂਟ ਮੈਂ ਇਹ ਸਟਿਚ ਨਹੀਂ ਕੀਤਾ ਹੋਇਆ, ਅਨਸਟਿਚ ਮੇਰੇ ਲਗਾਇਆ ਹੋਇਆ, ਇਹ ਵੀ ਸੂਟ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਜਿਵੇਂ ਮੇਰੀਆਂ ਭੈਣਾਂ ਨੇ ਕਈਆਂ ਨੇ ਘੱਗਰਾ ਬਣਵਾਉਣਾ ਹੁੰਦਾਗਾ ਹਨਾ, ਤੁਸੀਂ ਸਾਡੇ ਕੋਲੋਂ ਜਿਹੜਾ ਘੱਗਰਾ ਬਣਵਾ ਸਕਦੇ ਹੋਗੇ। ਇਹ ਆਪਾਂ ਨੇ ਜਿਹੜਾ ਘੱਗਰਾ ਬਣਾਇਆ, ਇਹ ਮੇਰੀ ਭੈਣ ਨੇ ਘੱਗਰਾ ਸਿਮਰ ਦੇ ਉੱਪਰ ਬਣਵਾਇਆ ਹੈਗਾ। ਤੇ ਉਹਨਾਂ ਨੇ ਜਿਹੜਾ ਸਿਮਰ ਸਟੱਫ ਦੇ ਉੱਪਰ, ਉਹ ਕਹਿੰਦੇ ਵੀ ਸਾਡਾ ਘੱਗਰਾ ਨਾ ਜਿਹੜਾ ਅਸੀਂ ਇੱਕ ਦੋ ਵਾਰ ਪਾ ਕੇ ਤੇ ਬਾਅਦ ਦੇ ਵਿੱਚ ਇਹ ਯੂਜ਼ ਕਰ ਸਕੀਏ ਫੈਬਰਿਕ ਨੂੰ। ਲਾਈਕ ਇਹ ਆਪਾਂ ਨੇ ਪੰਜ ਮੀਟਰ ਕੱਪੜਾ ਲੈ ਕੇ, ਵੈਸੇ ਕਲੀਆਂ ਵਾਂਗੂ ਸਾਰੀਆਂ ਇਹ ਵਾਲੀਆਂ ਲੈਸਿਸ ਵਗੈਰਾ ਉਵੇਂ ਲਗਾਈਆਂ ਨੇ, ਬਟ ਕਟਿੰਗ ਨਹੀਂ ਕੀਤੀ ਆਪਾਂ ਨੇ ਜੀ। ਉੱਪਰ ਬਲ ਪਾ ਕੇ ਜਿਹੜਾ ਇਹ ਬਣਾਇਆ ਹੈਗਾ, ਕਿਉਂਕਿ ਇੱਕ ਦੋ ਵਾਰ ਪਾ ਕੇ ਉਸ ਤੋਂ ਬਾਅਦ ਇਹਨੂੰ ਸੂਟ ਵਰਕ ਕਰਵਾ ਕੇ ਇਹਨੂੰ ਸੂਟ ਦੇ ਸੂਟ ਬਣਾ ਕੇ ਜਿਹੜਾ ਆਪਣੇ ਨੂੰ ਯੂਜ਼ ਕਰ ਸਕਦੇ ਆ ਜੀ। ਇਹ ਆਪਾਂ ਭੈਣ ਦਾ ਘੱਗਰਾ ਜਿਹੜਾ ਸਿਮਰ ਸਟੱਫ ਦੇ ਉੱਪਰ ਬਣਵਾਇਆ ਹੈਗਾ, ਸਿਮਰ ਸਟੱਫ ਦੇ ਉੱਪਰ ਬਣਾਇਆ ਹੋਇਆ, ਨੀਚੇ ਲਾਈਨਿੰਗ ਲਗਾ ਕੇ, ਨੀਚੇ ਲੈਸਿਸ ਲਗਾ ਕੇ ਪ੍ਰੋਪਰ ਕਲੀਆਂ ਦੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਪੰਜ ਮੀਟਰ ਦੀ ਇਹਦੀ ਜਿਹੜੀ ਰਹੂਗੀ ਫਲੇਅਰ ਰਹੂਗੀ, ਬਹੁਤ ਹੀ ਖੁੱਲਾ ਡੁੱਲਾ ਜਿਹਾ ਜਿਹੜਾ ਰਹੂਗਾ ਜੀ। ਇਹਦੇ ਨਾਲ ਉਹਨੂੰ ਕੱਲਾ ਭੈਣ ਨੂੰ ਇਹਨੂੰ ਘੱਗਰਾ ਬਣਾ ਕੇ ਭੇਜਣਾ ਸੀਗਾ ਜੀ। ਤੇ ਇਹ ਸੀ ਇੱਕ ਭੈਣ ਦੇ ਆਪਾਂ ਨੇ ਸ਼ਰਟ ਜਿਹੜੀ ਇਕੱਲੀ ਰੈਡੀ ਕਰਕੇ ਭੇਜਣੀ ਸੀ, ਉਹ ਸ਼ਰਟ ਹਲੇ ਸਟਿਚ ਹੋਣੀ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਪੈਨ ਨਾਲ ਬਣੇ ਹੋਏ ਨੇ ਦੋਨੋਂ। ਇਹ ਵੀ ਸਿਮਰ ਸਟੱਫ ਦੇ ਉੱਪਰ ਹੈ, ਇਹ ਸੈਲਫ ਦੇ ਵਿੱਚ ਸਿਮਰ ਹੈ ਜੀ। ਤੁਸੀਂ ਐਵੇਂ ਦਾ ਘੱਗਰਾ ਅਗਰ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹ ਕੰਪਲੀਟ ਕਰਕੇ ਸਾਡੇ ਕੋਲੋਂ ਜਿਹੜਾ ਘੱਗਰਾ ਪਿਆ ਜੀ ਤੇਈ ਸੌ ਰੁਪਏ ਦੇ ਵਿੱਚ ਪਿਆ, ਸਿਮਰ ਸਟੱਫ ਦਾ, ਪੰਜ ਮੀਟਰ ਲੈਸਿਸ ਵਗੈਰਾ ਲਗਾ ਕੇ ਸਟਿਚ ਕਰਕੇ ਸਾਰਾ ਕੁਝ। ਇਹਦੇ ਨੀਚੇ ਵੀ ਜਿਹੜੀ ਪੰਜ ਮੀਟਰ ਦੀ ਲਾਈਨਿੰਗ ਲੱਗੀ ਹੋਈ ਆ, ਬਹੁਤ ਹੀ ਵੱਡਾ ਇਹਦਾ ਫਲੇਅਰ ਆ, ਤੁਸੀਂ ਬਾਕੀ ਦੇਖ ਹੀ ਸਕਦੇ ਹੋ। ਜਿੰਨਾ ਇੱਧਰ ਨੂੰ ਹੈ, ਇਸ ਤੋਂ ਜ਼ਿਆਦਾ ਇੱਧਰ ਨੂੰ ਆ। ਬਾਕੀ ਤੁਸੀਂ ਇਸ ਘੱਗਰੇ ਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਸ਼ਰਟ ਨੂੰ ਵੀ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਸ਼ਰਟ ਹੈ ਜਿਹੜੀ ਬਾਟਮ ਨਾਲ ਹੈ ਜੀ ਤੇ ਵਿਦ ਦੁਪੱਟਾ। ਦੁਪੱਟਾ ਇਹਦਾ ਮੇਰੀ ਭੈਣ ਲੈ ਗਈ ਸੀਗੀ ਤੇ ਸਾਡੇ ਕੋਲ ਜਿਹੜਾ ਕੱਲਾ ਸੂਟ ਰਹਿ ਗਿਆ ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਇਹਦਾ ਜਿਹੜਾ ਸਾਰਾ ਕੰਪਲੀਟ ਕਰਕੇ ਦੁਪੱਟਾ ਵਗੈਰਾ ਵਰਕ ਵਗੈਰਾ ਕਰਕੇ ਦੁਪੱਟੇ ਤੇ ਪਚੱਤਰ ਸੌ ਚ ਰੈਡੀ ਹੋਇਆ ਸੀ, ਦੁਪੱਟੇ ਤੇ ਵੀ ਵਰਕ ਸੀ ਜੀ। ਚਲੋ ਜੀ, ਹੁਣ ਆਉਣੇ ਆਪਣੇ ਉਹ ਸੂਟਾਂ ਦੇ ਵੱਲ ਜਿਹੜੇ ਸੂਟ ਆਪਾਂ ਨੇ ਆਪਣੀ ਖੁਦ ਦੀ ਮਸ਼ੀਨ ਦੇ ਉੱਪਰ ਰੈਡੀ ਕੀਤੇ ਨੇ। ਲਓ ਭੈਣੋ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਜਿਹੜੀ ਹੈਗੀ ਹੈਗੀ ਨੈਚੁਰਲ ਕਰੇਵ ਲਗਾਈ ਹੋਈ ਹੈਗੀ। ਨੈਚੁਰਲ ਕਰੇਵ ਦੇ ਉੱਪਰ ਲਗਾ ਕੇ ਕ੍ਰਾਸ ਸਟਿਚ ਦੇ ਨਾਲ ਬੋਥ ਸਾਈਡ ਤੇ ਪੈਨਲ ਵਰਕ ਕੀਤਾ। ਫੈਬਰਿਕ ਬਹੁਤ ਸੋਹਣਾ ਤੇ ਕਲਰ ਵੀ ਨਿਓਨ ਜਿਹਾ ਬਹੁਤ ਪਿਆਰਾ ਕਲਰ ਹੈਗਾ, ਬਹੁਤ ਹੀ ਡਿਮਾਂਡ ਦੇ ਵਿੱਚ ਕਲਰ ਰਹਿੰਦਾ ਹੈਗਾ। ਇਹਦੀਆਂ ਸਲੀਵਸ ਦੇ ਉੱਪਰ ਵਰਕ ਨਹੀਂ ਹੈਗਾ, ਓਨਲੀ ਸ਼ਰਟ ਦੇ ਜਿਹੜਾ ਹੈਗਾ ਘੇਰੇ ਘੇਰੇ ਦੇ ਉੱਪਰ ਵਰਕ ਹੈ। ਘੇਰੇ ਦਾ ਵਰਕ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਸਟਿਚ ਹੈ ਜਿਹੜਾ ਇਹ ਕ੍ਰਾਸ ਸਟਿਚ ਨਾਲ ਵਰਕ ਸਾਰਾ ਹੋਇਆ ਹੋਇਆ ਹੈਗਾ। ਬਾਕੀ ਤੁਸੀਂ ਉੱਪਰ ਤੱਕ ਦੇਖ ਸਕਦੇ ਹੋ ਕਿੰਨਾ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਕੀਤਾ। ਫੈਬਰਿਕ ਵੀ ਬਹੁਤ ਪਿਆਰਾ ਤੇ ਕਲਰ ਵੀ ਬਹੁਤ ਸੋਹਣਾ ਹੈਗਾ। ਨੈਚੁਰਲ ਕਰੇਵ ਦਾ ਜਿਹੜਾ ਫੈਬਰਿਕ ਰਹੂਗਾ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੌਫਟ ਜਿਹਾ ਜਿਹੜਾ ਸਟੱਫ ਹੈਗਾ ਇਹ। ਇਹਦੇ ਵਿੱਚ ਮੈਂ ਸਾਰਿਆਂ ਦਾ ਪ੍ਰਾਈਜ਼ ਮੈਂਸ਼ਨ ਕਰ ਦਾਂਗੀ ਜੀ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਇਹ ਵਾਲਾ ਰੈਡੀ ਕੀਤਾ ਹੈਗਾ। ਇਹਦੇ ਵਿੱਚ ਜਿਹੜਾ ਸੈਕਿੰਡ ਸੂਟ ਰੈਡੀ ਕੀਤਾ, ਸੈਕਿੰਡ ਸੂਟ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਫੋਟੋ ਸ਼ੇਅਰ ਕਰਾਂਗੇ ਜੀ। ਸੈਕਿੰਡ ਸੂਟ ਭੈਣੇ ਸਾਨੂੰ ਆਪਣਾ ਸਟੱਫ ਖੁਦ ਦੇ ਕੇ ਗਏ ਸੀ, ਅਸੀਂ ਜਸਟ ਕੀ ਆ ਉਹਨਾਂ ਨੂੰ ਵਰਕ ਕਰਕੇ ਦਿੱਤਾ ਹੈਗਾ। ਟੂ ਸੂਟ ਇਹਦੇ ਵਿੱਚੋਂ ਚਲੇ ਗਏ ਜੀ। ਸੈਕਿੰਡ ਸੂਟ ਜਿਹੜਾ ਸੀ ਉਹਨਾਂ ਨੂੰ ਜਸਟ ਓਨਲੀ ਵਰਕ ਕਰਕੇ ਦਿੱਤਾ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ। ਇਹ ਵਰਕ ਜਿਹੜਾ ਅਸੀਂ ਕੀਤਾ ਜੀ ਸਾਢੇ ਸੱਤ ਸੌ ਰੁਪਏ ਦੇ ਵਿੱਚ। ਸੌਰੀ, ਇਹਦੇ ਬਾਹਾਂ ਤੇ ਵਰਕ ਨਹੀਂ ਹੈਗਾ। ਹਾਂਜੀ, ਇਹਦੇ ਸਲੀਵਸ ਦੇ ਉੱਪਰ ਵਰਕ ਨਹੀਂ ਹੈਗਾ, ਤਾਂ ਕਰਕੇ ਅਸੀਂ ਓਨਲੀ ਪੰਜ ਸੌ ਦੇ ਵਿੱਚ ਜਿਹੜਾ ਵਰਕ ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਹੋਇਆ। ਬਾਕੀ ਸਟਿਚ ਨੂੰ ਤੁਸੀਂ ਇੱਕ ਵਾਰ ਕਲੋਜ਼ ਤੋਂ ਵੀ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਕੰਮ ਹੈ ਜਿਹੜਾ ਕੀਤਾ ਹੋਇਆ ਹੈਗਾ। ਸੈਕਿੰਡ ਸੂਟ ਆਪਣਾ ਆ ਗਿਆ ਇਹ ਵਾਲਾ, ਪ੍ਰਾਈਸ ਮੈਂ ਮੈਂਸ਼ਨ ਕਰ ਹੀ ਦਿੱਤਾ। ਥਰਡ ਵਨ ਆ ਗਿਆ ਜੀ ਇਹ ਵਾਲਾ। ਇਹ ਭੈਣ ਸਾਨੂੰ ਦੇਖੋ ਆਪਣਾ ਦੁਪੱਟਾ ਦੇ ਕੇ ਗਏ ਸੀ। ਇਹ ਕਹਿੰਦੇ ਵੀ ਸਾਡੇ ਕੋਲ ਜਿਹੜਾ ਦੁਪੱਟਾ ਪਿਆ, ਇਹਨੂੰ ਦੁਪੱਟੇ ਨੂੰ ਯੂਜ਼ ਕਰਨਾ ਹੈਗਾ, ਵੀ ਤੁਸੀਂ ਸੂਟ ਰੈਡੀ ਕਰ ਦਿਓ। ਅਸੀਂ ਉਹਨਾਂ ਨੂੰ ਨਾ ਦੁਪੱਟੇ ਦੇ ਨਾਲ ਸੂਟ ਰੈਡੀ ਕਰਕੇ ਦਿੱਤਾ। ਸੂਟ ਵੀ ਬਹੁਤ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ ਹੈਗਾ। ਇਹ ਉਹਨਾਂ ਦੀ ਸ਼ਰਟ ਆ ਗਈ, ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਦਾ ਦੁਪੱਟਾ ਆ ਗਿਆ, ਬਿਲਕੁਲ ਦੁਪੱਟੇ ਦੇ ਨਾਲ ਮਿਲਦਾ ਜਿਹੜਾ ਬਹੁਤ ਹੀ ਪਿਆਰਾ ਕਲਰ ਕੰਟਰਾਸਟ ਹੈ। ਥੋੜਾ ਦੂਰ ਤੋਂ ਦਿਖਾ ਦਿਓ ਜੀ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਨਾਲ ਆਪਾਂ ਨੇ ਉਹਨਾਂ ਨੂੰ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕਰਕੇ ਦਿੱਤਾ ਜੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਦਾਂ ਹੀ ਲੱਗਦਾ ਜਿੱਦਾਂ ਇਹਦੇ ਨਾਲ ਹੀ ਸੂਟ ਬਣ ਕੇ ਆਇਆ ਹੁੰਦਾ ਜੀ। ਇਹ ਸੂਟ ਉਹਨਾਂ ਨੇ ਭੈਣ ਨੂੰ ਰੈਡੀ ਕਰਕੇ ਸਾਰਾ ਸੂਟ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਪਿਆ ਹੈਗਾ। ਫੈਬਰਿਕ ਵੀ ਬਹੁਤ ਸੋਹਣਾ, ਅਸੀਂ ਤੁਹਾਨੂੰ ਫੈਬਰਿਕ ਵੀ ਇੱਕ ਵਾਰ ਕਲੋਜ਼ ਤੋਂ ਚੈੱਕ ਕਰਵਾਉਣੇ ਹੋ। ਨਾ ਹੀ ਕੋਈ ਵਰਕ ਕਰਨ 'ਚ ਦਿੱਕਤ, ਨਾ ਹੀ ਆਪਣਾ ਜਿਹੜਾ ਕਹਿੰਦੇ ਨੇ ਭੈਣਾਂ ਵੀ ਘਰੇ ਵਾਸ਼ ਹੋ ਜੂ, ਈਜ਼ੀਲੀ ਵਾਸ਼ ਕਰ ਸਕਦੇ ਹੋ। ਸ਼ਾਈਨਿੰਗ ਵੀ ਹੈਗੀ ਆ, ਲਾਈਨਿੰਗ ਵੀ ਹੈਗੀ ਆ ਵਿੱਚ ਜੇ, ਬਟ ਇਹ ਜਿਹੜਾ ਸਟਿਚ ਹੋਊਗਾ ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਊਗਾ, ਲਾਈਨਿੰਗ ਲਗਾ ਕੇ ਹੀ ਸਟਿਚ ਹੋਊਗਾ। ਬਹੁਤ ਹੀ ਸੋਹਣਾ ਜਿਹੜਾ ਫੈਬਰਿਕ ਹੈਗਾ ਤੇ ਬਾਕੀ ਵਰਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਦਾਂ ਹੀ ਲੱਗਦਾ ਜਿੱਦਾਂ ਇਹ ਦੁਪੱਟੇ ਦੇ ਨਾਲ ਹੀ ਜਿਹੜਾ ਸੂਟ ਆਪਣਾ ਬਣਿਆ ਹੋਵੇ ਜੀ। ਇੱਕ ਇਹਦੇ ਵਿੱਚ ਆ ਗਿਆ ਨੈਕਸਟ ਸੂਟ ਆ ਗਿਆ ਜਿਹੜਾ ਪਸ਼ਮੀਨਾ ਸਟੱਫ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਟ ਇਹਦਾ ਵਰਕ ਆ ਜਿਹੜਾ ਤੁਹਾਨੂੰ ਨਹੀਂ ਇੰਨਾ ਪ੍ਰੋਪਰ ਦਿਸੂਗਾ, ਕਿਉਂਕਿ ਇਹ ਭੈਣ ਨੇ ਨਾ ਨਾਲ ਦੇ ਥ੍ਰੈਡ ਨਾਲ ਵਰਕ ਕਰਵਾਇਆ ਹੋਇਆ, ਬਿਲਕੁਲ ਨਾਲ ਦੇ ਥ੍ਰੈਡ ਨਾਲ ਆ ਦੇਖੋ।
ਇਹ ਬਿਲਕੁਲ ਨਾਲ ਦੇ ਥ੍ਰੈਡ ਨਾਲ ਵਰਕ ਕੀਤਾ ਹੈਗਾ, ਬਹੁਤ ਹੀ ਸੋਹਣਾ। ਵਰਕ ਦਾ ਪ੍ਰਾਈਸ ਮੈਂ ਮੈਂਸ਼ਨ ਕਰ ਹੀ ਦਿੱਤਾ। ਇਹ ਵੀ ਸਾਨੂੰ ਭੈਣ ਸਟੱਫ ਆਪਣਾ ਦੇ ਕੇ ਗਏ ਸੀ, ਆਪਾਂ ਕੀ ਜਸਟ ਉਹਨਾਂ ਨੂੰ ਓਨਲੀ ਵਰਕ ਕਰਕੇ ਦਿੱਤਾ ਜੀ। ਇਹਦੇ ਵਿੱਚ ਆਪਣੇ ਕੋਲੇ ਇਹ ਵੀ ਸੂਟ ਜਿਹੜਾ ਰੈਡੀ ਟੂ ਡਿਸਪੈਚ ਆ, ਵਰਕ ਦਾ ਮੈਂ ਪ੍ਰਾਈਸ ਮੈਂਸ਼ਨ ਕੀਤਾ ਹੀ ਹੋਇਆ ਜੀ। ਉਸ ਤੋਂ ਅਗਲਾ ਸੂਟ ਜਿਹੜਾ ਆ ਗਿਆ, ਆਪਾਂ ਤੁਹਾਨੂੰ ਦਿਖਾਉਣੇ ਆ ਰਾਮ ਟੈਕਸ ਦਾ। ਮੈਂ ਵੀ ਇੱਧਰ ਹੀ ਲਿਆ। ਰਾਮ ਟੈਕਸ ਦੀ ਆ ਦੇਖੋ ਪ੍ਰੀਮੀਅਮ ਕੰਨੀ ਦੇ ਉੱਪਰ ਸਾਰੀ ਦੇ ਉੱਪਰ ਮੋਹਰ ਆ, ਰਾਮ ਟੈਕਸ ਦਾ ਓਰੀਜਨਲ ਫੈਬਰਿਕ ਲਗਾਇਆ ਹੈ। ਇਹ ਸ਼ਰਟ ਆ ਗਈ, ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਬਰੀਕ ਜਿਹਾ ਕੰਮ ਹੋਇਆ, ਸਿੰਪਲ ਸੋਬਰ ਜਿਹਾ। ਤੇ ਬਾਹਾਂ ਦੇ ਉੱਪਰ ਤੇ ਪੌਂਚਿਆਂ ਦੇ ਉੱਪਰ ਵੀ ਤੁਹਾਨੂੰ ਦਿਖਾਵਾਂਗੇ। ਇਹ ਆ ਗਏ ਜੀ, ਮੇਬੀ ਪੌਂਚੇ ਨੇ ਹਨਾ, ਬਾਹਾਂ ਨੇ, ਬਾਹਾਂ ਦੇ ਪੌਂਚੇ ਸੇਮ ਹੀ ਨੇ ਆਲਮੋਸਟ। ਇਹ ਆ ਗਈਆਂ ਬਾਹਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਇਹ I think ਇਹ ਵਾਲੇ ਜਿਹੜੇ ਆ ਗਏ, ਇਹ ਪੌਂਚੇ ਆ ਗਏ, ਹਾਂਜੀ ਇਹ ਪੌਂਚੇ ਆ ਗਏ, ਤੁਸੀਂ ਦੇਖ ਸਕਦੇ ਹੋ। ਇਹ ਪੌਂਚਿਆਂ ਦੇ ਉੱਪਰ ਕੰਮ ਹੋਇਆ, ਬਾਹਾਂ ਦਾ ਕੰਮ ਤੁਹਾਨੂੰ ਦਿਖਾਤਾ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ। ਇਹ ਸਾਡੇ ਕੋਲ ਡਿਸਕਾਊਂਟ ਦੇ ਉੱਪਰ ਆ। ਮੇਰੀਆਂ ਭੈਣਾਂ ਨੂੰ ਇਹ ਫੈਬਰਿਕ ਦਾ ਕਈਆਂ ਨੂੰ ਪ੍ਰਾਈਸ ਪਤਾ ਹੋਊਗਾ, ਕੱਲੀ ਫੈਬਰਿਕ ਫੈਬਰਿਕ ਹੀ ਆਪਣੀ ਹਜ਼ਾਰ ਬਾਰਾਂ ਸੌ ਦੀ ਆਉਂਦੀ ਹੈ ਜੀ। ਅਸੀਂ ਤੁਹਾਨੂੰ ਸੂਟ ਇਹ ਸਾਰਾ ਕੰਪਲੀਟ ਸੂਟ ਇਹ ਜਿਹੜਾ ਡਿਸਕਾਊਂਟ ਦੇ ਉੱਪਰ ਆ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ। ਕੰਨੀ ਦੇ ਉੱਪਰ ਸਾਰੀ ਮੋਹਰ ਤੁਹਾਨੂੰ ਦਿਖਾਈ ਦਿੱਤੀ ਜੀ ਆਪਾਂ ਨੇ, ਦੁਬਾਰਾ ਵੀ ਰਿਪੀਟ ਤੇ ਇੱਕ ਵਾਰ ਕਲੋਜ਼ ਤੋਂ ਦਿਖਾ ਦਿੰਦੇ, ਬਿਲਕੁਲ ਤੁਸੀਂ ਦੇਖ ਸਕਦੇ ਹੋਗੇ। ਕੰਨੀ ਦੇ ਉੱਪਰ ਤਾਂ ਆਪਾਂ ਤੁਹਾਨੂੰ ਮੋਹਰ ਦਿਖਾਈ ਹੈ, ਕਲੋਜ਼ ਤੋਂ ਬਿਲਕੁਲ ਪ੍ਰੀਮੀਅਮ ਜਿਹੜੀ ਹੈਗੀ ਲੀਲਨ ਬਾਈ ਰਾਮਟੈਕਸ। ਇਹ ਬਹੁਤ ਹੀ ਸੋਹਣਾ ਜਿਹੜਾ ਸਟੱਫ ਆ, ਇਹ ਵੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਇਸ ਤੋਂ ਇਲਾਵਾ ਜਿਹੜੇ ਇਹ ਵਾਲੇ ਸਟੱਫ ਨੇਗੇ, ਇਹ ਵਾਲੇ ਸੂਟ ਨੇ ਸਾਰੇ ਆਪਣੇ ਕੋਲੇ, ਇਹ ਵੀ ਰੈਡੀ ਟੂ ਡਿਸਪੈਚ ਨੇ ਜੀ। ਕਟਿੰਗ ਕੀਤੀ ਹੋਈ ਹੈ ਪ੍ਰੋਪਰ, ਕਟਿੰਗ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ। ਇੱਕ ਸੈਕਿੰਡ, ਹੱਥ ਪਊਗਾ ਕਿਤੋਂ ਦੀ ਨੀਚੇ ਦੀ ਆ ਸੀ। ਲਓ ਭੈਣ, ਤੁਸੀਂ ਦੇਖ ਸਕਦੇ ਹੋ ਇਹ ਵੀ ਆਪਣੇ ਕੋਲੇ ਪ੍ਰੋਪਰ ਕਟਿੰਗ ਕੀਤੀ ਹੋਈ। ਇਹਦੇ ਵਿੱਚ ਆਪਣੇ ਕੋਲੇ ਕਲਰ ਪਏ ਨੇ, ਇੱਕ ਇਹ ਕਲਰ ਪਿਆ ਜੀ। ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ ਆਪਣੇ ਕੋਲੇ, ਸੈਕਿੰਡ ਕਲਰ ਆ ਗਿਆ ਇਹ ਵਾਲਾ ਆ ਗਿਆ, ਫੈਂਡੀ ਚ ਪਿਆ। Third colour silver georgette double tone ਦੇ ਵਿੱਚ ਪਿਆ, ਬਹੁਤ ਹੀ ਪਿਆਰਾ ਫੈਬਰਿਕ ਹੈ ਵੀ। ਫੋਰਥ ਵਨ ਜਿਹੜਾ ਆਪਣੇ ਕੋਲੇ ਪਿਆ ਸਾਟਨ ਔਰਗੈਂਜਾ ਦੇ ਉੱਪਰ ਪਿਆ, ਸੌਰੀ ਨਹੀਂ ਕੱਲੀ ਸਾਟਨ ਆ ਜੀ, ਔਰਗੈਂਜਾ ਨਹੀਂ ਹੈਗੀ। ਐਂਡ ਲਾਸਟ ਵਨ ਜਿਹੜਾ ਆਪਣੇ ਕੋਲੇ ਪਿਆ ਹੈਗਾ, ਇਹ ਹੈਗਾ ਕਾਟਨ ਸਟੱਫ ਦੇ ਉੱਪਰ। ਇਹਦੀ ਕਟਿੰਗ ਅਸੀਂ ਤਾਂ ਨਹੀਂ ਕੀਤੀ ਕਿਉਂਕਿ ਕਈ ਭੈਣਾਂ ਬਿਨਾਂ ਕਟਿੰਗ ਤੋਂ ਵੀ ਲੈ ਲੈਂਦੀਆਂ ਨੇ। ਸੋ ਇਹ ਵਾਲੇ ਜਿਹੜੇ ਸਾਰੇ ਸੂਟ ਨੇ ਸਾਡੇ ਕੋਲੇ ready to dispatch ready to dispatch ਨੇ। ਅਗਰ ਤੁਸੀਂ ਇਹਨਾਂ 'ਚ ਕੋਈ ਵੀ ਸੂਟ ਸਾਡੇ ਕੋਲੋਂ ਦੇ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਕੰਟੈਕਟ ਨੰਬਰ ਨੀਚੇ ਮੈਂਸ਼ਨ ਕਰ ਦਾਂਗੀ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ 'ਤੇ ਸਾਨੂੰ WhatsApp message ਕਰ ਸਕਦੇ ਹੋ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਸ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਭੈਣੋ, ਕਾਲ ਨਹੀਂ ਵੀ ਅਟੈਂਡ ਹੁੰਦੀ ਤਾਂ ਤੁਸੀਂ WhatsApp message ਕਰਕੇ ਛੱਡ ਦਿਆ ਕਰੋ, ਕਿਉਂਕਿ WhatsApp message ਦਾ ਮੈਂ ਸਭ ਦਾ ਰਿਪਲਾਈ ਜਿਹੜਾ ਕਰਦੀ ਹਾਂ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਜਿਹੜੇ ਆਪਾਂ ਨੇ ਸੂਟ ਦਿਖਾਏ ਨੇ ਜੀ, ਇਹ ਵਾਲੇ ਸਾਰੇ ਸੂਟ ਆ। ਪਰ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਲੈਣਾ ਚਾਹੁੰਦੇ ਹੋ ਜਾਂ ਕਿਸੇ ਵੀ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਜਾਂ ਆਪਣਾ ਫੈਬਰਿਕ ਭੇਜ ਕੇ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਜਾਂ ਜਿੱਦਾਂ ਦਾ ਘੱਗਰਾ ਇਹ ਮੇਰੇ ਵੀਅਰ ਕੀਤਾ ਹੋਇਆ, ਐਵੇਂ ਦਾ ਘੱਗਰਾ ਸੇਮ ਤੁਸੀਂ ਕਿਸੇ ਵੀ ਆਪਣੇ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਆਪਣਾ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ, ਆਪਣਾ ਸਟੱਫ ਭੇਜ ਕੇ ਵੀ ਜਿਹੜਾ ਸਾਡੇ ਕੋਲੋਂ ਤੁਸੀਂ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਕੀ ਕਰ ਦੇਣਾ, ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਐਂਡ ਵੀਡੀਓ ਨੂੰ ਕਰ ਦੇਣਾ ਸ਼ੇਅਰ। ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜੀ। ਹੁਣ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਐਂਡ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।